ਡਾਕਟਰ ਰਾਜ ਕੁਮਾਰ ਜੀ ਦੇ ਸਮਰਥਕ ਆ ਚੁੱਕੇ ਨੇ, ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਹੁਸ਼ਿਆਰਪੁਰ ਹਲਚਲ ਨੇ ਜਿਹੜੀਆਂ ਤੁਸੀਂ।
ਹੁਣ ਤੁਸੀਂ ਲਾਈਵ ਤਸਵੀਰਾਂ ਬਾੜਾ ਕਾਲਜ ਤੋਂ ਦੇਖ ਰਹੇ ਜੀ, ਜਿੱਥੇ ਡਾਕਟਰ ਰਾਜਕੁਮਾਰ ਆਪਣੀ ਜਿੱਤ ਵੱਲ ਵਧ ਰਹੇ ਨੇ। ਡਾਕਟਰ ਰਾਜਕੁਮਾਰ ਚੱਬੇਵਾਲ ਆਪਣੀ ਜਿੱਤ ਵੱਲ ਵਧ ਰਹੇ ਜੀ। ਵਰਕਰ ਬੜੇ ਜੋਸ਼ ਦੇ ਵਿੱਚ ਆ ਗਏ ਔਰ ਨਾਅਰੇ ਲਾ ਰਹੇ ਆ।
ਡਾਕਟਰ ਰਾਜਕੁਮਾਰ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਡਾਕਟਰ ਰਾਜਕੁਮਾਰ ਜਿੰਦਾਬਾਦ! ਡਾਕਟਰ ਰਾਜਕੁਮਾਰ ਜਿੰਦਾਬਾਦ! ਡਾਕਟਰ ਰਾਜਕੁਮਾਰ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਡਾਕਟਰ ਰਾਜਕੁਮਾਰ ਜਿੰਦਾਬਾਦ! ਡਾਕਟਰ ਰਾਜਕੁਮਾਰ ਜਿੰਦਾਬਾਦ! ਡਾਕਟਰ ਰਾਜਕੁਮਾਰ ਜਿੰਦਾਬਾਦ! ਡਾਕਟਰ ਰਾਜਕੁਮਾਰ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਜਿੰਦਾਬਾਦ! ਨਵੀਂ ਨਵੀਂ ਤਾਜ਼ੀ ਅਪਡੇਟ, ਮੈਂ ਬਾੜਾ ਕਾਲਜ ਤੋਂ ਲਾਈਵ ਹੋ ਰਿਹਾ ਜੀ, ਤੁਹਾਡਾ ਸੇਵਕ ਕੁਲਵੰਤ ਸਿੰਘ ਸਿੱਧੂ। ਡਾਕਟਰ ਰਾਜਕੁਮਾਰ ਚੱਬੇਵਾਲ ਆਪਣੀ ਜਿੱਤ ਵੱਲ ਵਧ ਰਹੇ ਆ ਜੀ। ਇਸ ਵੇਲੇ 29,000 ਦੀ ਲੀਡ ਕਰ ਗਏ ਆ। ਡਾਕਟਰ ਰਾਜਕੁਮਾਰ ਚੱਬੇਵਾਲ ਜਿੱਤ ਵੱਲ ਵਧ ਰਹੇ ਆ, 29,000 ਦੀ ਲੀਡ ਕਰ ਗਏ ਆ। ਆਓ ਵਰਕਰਾਂ ਜੋਸ਼ ਤੁਹਾਨੂੰ ਦਿਖਾਉਂਦੇ ਆ। ਤੁਹਾਡਾ ਆਪਣਾ ਸੇਵਕ ਕੁਲਵੰਤ ਸਿੰਘ ਸਿੱਧੂ।
ਮੁਬਾਰਕਾਂ ਸਾਰਿਆਂ ਨੂੰ ਬਹੁਤ ਬਹੁਤ, ਮੇਰੇ ਵੀਰਾਂ ਨੂੰ, ਸਾਰਿਆਂ ਨੂੰ, ਸਾਰਿਆਂ ਨੂੰ ਬਹੁਤ ਮੁਬਾਰਕਾਂ ਜੀ। ਬਹੁਤ ਖੁਸ਼ੀ ਦੀ ਗੱਲ ਹੈ।
ਸੰਧੂ ਸਾਹਿਬ।
ਹੋਰ ਸਭ ਠੀਕ ਹੈ?
ਸੰਧੂ ਸਾਹਿਬ, ਕੀ ਕਹਿਣਾ ਚਾਹੁੰਦੇ ਜੀ? ਜਿੱਤ ਵੱਲ ਵਧ ਰਹੇ ਤੁਸੀਂ।
ਅੱਜ ਪਰਮ ਪਿਤਾ ਪਰਮਾਤਮਾ ਦੀ ਬੜੀ ਅਪਾਰ ਕਿਰਪਾ ਹੋਈ ਆ। ਡਾਕਟਰ ਰਾਜਕੁਮਾਰ ਜੀ ਚੱਬੇਵਾਲ ਜੋ ਇੱਕ ਵੱਡੀ ਲੀਡ ਦੇ ਨਾਲ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਜਿੱਤ ਦਰਜ ਕਰਨ ਜਾ ਰਹੇ ਆ। ਪਹਿਲਾਂ ਤਾਂ ਸਾਰੇ ਹੀ ਜੋ ਸਾਡੇ ਵਰਕਰ, ਵਲੰਟੀਅਰ ਵੀਰ, ਜਿਹੜੀ ਸਾਡੇ ਪਾਰਟੀ ਦੀ ਰੀੜ੍ਹ ਦੀ ਹੱਡੀ ਹਲਕਾ ਚੱਬੇਵਾਲ ਤੋਂ ਔਰ ਸਾਡੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ, ਪਹਿਲਾਂ ਤਾਂ ਇਹ ਸਾਰੇ ਵਧਾਈ ਦੇ ਪਾਤਰ ਆ। ਇਹਨਾਂ ਦੇ ਜੋਸ਼ ਦੇ ਨਾਲ ਅੱਜ ਅਸੀਂ ਦੇਖ ਰਹੇ ਹਾਂ ਕਿ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਵੱਡੀ ਲੀਡ ਦੇ ਵੱਲ ਵਧ ਰਹੇ ਆ। ਔਰ ਮੈਂ ਤਾਂ ਸਾਰੇ ਹੀ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਹੱਕ ਸੱਚ ਦੀ ਆਵਾਜ਼ ਨੂੰ ਪਛਾਣਿਆ ਔਰ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਤੇ ਮੋਹਰ ਲਾਈ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਨੂੰ ਵੋਟ ਪਾਈ ਆ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਵੋਟ ਪਾ ਕੇ ਅੱਜ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਵੱਡੀ ਲੀਡ ਤੇ ਜਿਤਾਇਆ।
ਡਾਕਟਰ ਰਾਜਕੁਮਾਰ ਜਿੰਦਾਬਾਦ! ਡਾਕਟਰ ਰਾਜਕੁਮਾਰ ਜਿੰਦਾਬਾਦ! ਡਾਕਟਰ ਰਾਜਕੁਮਾਰ।